ਪਲ ਪਲ ਮੌਤ ਹੈ ਸ਼ਹਿਰ ਤੇਰੇ ਦੇ ਰਾਹਵਾਂ ਵਿੱਚ। ਪਲ ਪਲ ਮੌਤ ਹੈ ਸ਼ਹਿਰ ਤੇਰੇ ਦੇ ਰਾਹਵਾਂ ਵਿੱਚ। ਪਤਾ ਨਹੀਂ ਕਿੰਨੇ ਸਾਹ ਨੇ ਬਾਕੀ ਸਾਹਵਾਂ ਵਿੱਚ। ਤੇ ਉਹਨਾਂ ਦਿਲ ਚੋਂ ਕੱਢਿਆ ਤੇ ਫਿਰ ਆਖ ਦਿੱਤਾ।
ਅੱਛਾ,
ਵਾਹ। ਉਹਨਾਂ ਦਿਲ ਚੋਂ ਕੱਢਿਆ, ਫਿਰ ਆਖ ਦਿੱਤਾ।
ਉਹਨਾਂ ਦਿਲ ਚੋਂ ਕੱਢਿਆ ਤੇ ਫਿਰ ਆਖ ਦਿੱਤਾ, ਬਹੁਤੀ ਦੇਰ ਨਹੀਂ ਰਹਿੰਦੇ ਲੋਕ ਸਰਾਵਾਂ ਵਿੱਚ।
ਵਾਹ, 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 ਵਾਹ। ਕਿਆ ਬਾਤ ਹੈ।
ਠੀਕ।
ਬਹੁਤ ਸੋਹਣਾ।
ਠੀਕ ਹੈ, ਠੀਕ। ਬਹੁਤੀ ਦੇਰ ਨਹੀਂ ਰਹਿੰਦੇ ਲੋਕ
ਸਰਾਵਾਂ ਵਿੱਚ। ਤੇ ਮੌਤ ਆਈ ਸੀ ਜ਼ਿੰਦਗੀ ਮੇਰੀ ਬਣ ਕੇ ਜਦ। ਹਾਂ। ਮੌਤ ਆਈ ਸੀ ਜ਼ਿੰਦਗੀ ਮੇਰੀ ਬਣ ਕੇ ਜਦ, ਕਿਆ ਅਦਾ ਸੀ ਉਹਦੀਆਂ ਯਾਰ ਅਦਾਵਾਂ ਵਿੱਚ।
ਵਾਹ, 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 ਵਾਹ।
ਤੇ ਰਾਖ ਹੋ ਗਈ ਮੇਰੇ ਤਨ ਦੀ ਮਿੱਟੀ ਵੀ।
ਠੀਕ ਹੈ, ਠੀਕ ਹੈ। ਬਹੁਤ ਵਧੀਆ, ਬਹੁਤ ਵਧੀਆ।
ਰਾਖ ਹੋ ਗਈ ਮੇਰੇ ਤਨ ਦੀ ਮਿੱਟੀ ਵੀ, ਰੂਹ ਵੀ ਉੱਡ ਗਈ ਦੂਰ ਕਿਤੇ ਹਵਾਵਾਂ ਵਿੱਚ।
ਬਹੁਤ ਵਧੀਆ, ਬਹੁਤ, ਕਿਆ ਬਾਤ ਹੈ।
ਤੇ ਇਸ਼ਕ ਦੀ ਖੇਡ ਤਾਂ ਖੇਡਣ ਨਾਲ ਦਿਮਾਗਾਂ ਦੇ।
ਹਾਂ, ਠੀਕ ਹੈ।
ਇਸ਼ਕ ਦੀ ਖੇਡ ਤਾਂ ਖੇਡਣ ਨਾਲ ਦਿਮਾਗਾਂ ਦੇ, ਦਿਲ ਦੀ ਖਾਤਰ ਡੁੱਬੇ ਕੌਣ ਚਨਾਵਾਂ ਵਿੱਚ।
Very good. ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਸੋਹਣਾ।
Ramesh Jaanu, ਉਹ ਜ਼ਿੰਦਗੀ ਧੋਖਾ ਦੇ ਗਈ ਏ।
ਅੱਛਾ।
Ramesh Jaanu, ਉਹ ਜ਼ਿੰਦਗੀ ਧੋਖਾ ਦੇ ਗਈ ਏ, ਕਸਰ ਨਾ ਛੱਡੀ ਜਿਹਨੇ ਕਦੇ ਵਫਾਵਾਂ ਵਿੱਚ।